ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਜਿਹੜੀ ਵੀਡੀਓ ਬਣਾਈ ਹੈ ਜੀ, ਇਹ ਜਸਟ ਇੱਕ ਇਨਫੋਰਮੇਸ਼ਨ ਪਰਪਸ ਲਈ ਬਣਾਈ ਹੈ। ਇਹਦੇ ਵਿੱਚ ਕਿਸੇ ਵੀ ਬੰਦੇ ਨੂੰ, ਕਿਸੇ ਕਮਿਊਨਿਟੀ ਨੂੰ, ਠੀਕ ਹੈ ਜੀ, ਕਿਸੇ ਰਿਲੀਜਨ ਨੂੰ ਜਾਂ ਕਿਸੇ ਵੀ ਚੀਜ਼ ਨੂੰ ਟਾਰਗੇਟ ਨਹੀਂ ਕੀਤਾ ਹੋਇਆ। ਤੇ ਤੁਹਾਨੂੰ ਪਤਾ ਸੀ ਦੋਸਤੋ, ਕੁਝ ਦਿਨ ਪਹਿਲਾਂ ਆਪਾਂ ਇੰਗਲੈਂਡ ਦੇ ਵਿੱਚ ਸੀਗੇ। ਤੁਸੀਂ ਦੇਖਿਆ ਹੋਣੀ ਆ ਇੰਗਲੈਂਡ ਦੀ ਤੀਆਂ ਵਾਲੀ ਵੀਡੀਓ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜੀ ਪੋਸ਼ਾਕ ਸੀਗੀ, ਉਹ ਵੀ ਦਿਖਾਈ ਸੀ ਵੀਡੀਓਜ਼ ਦੇ ਵਿੱਚ। ਤੇ ਦੋਸਤੋ, ਉਹਨਾਂ ਦਿਨਾਂ ਦੇ ਵਿੱਚ ਨਾ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਕਿ ਤੁਹਾਨੂੰ ਪਤਾ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਦੰਗੇ ਫਸਾਦ ਹੋ ਕੇ ਹਟੇ ਨੇ, ਹਨਾ, ਤੇ ਬਹੁਤ ਸਾਰੀ ਭੰਨ ਤੋੜ ਕੀਤੀ ਗਈ ਹੈਗੀ ਤੇ ਕਾਫੀ ਕੁਝ ਹੋ ਕੇ ਹਟਿਆ, ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਉਸ ਦੇ ਰਿਗਾਰਡਿੰਗ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਹੈ ਇਸ ਵੀਡੀਓ ਦੇ ਜ਼ਰੀਏ। ਸੋ ਗੌਰ ਨਾਲ ਇਸ ਵੀਡੀਓ ਨੂੰ ਦੇਖਿਓ ਜੀ।
Oh shit, man, they're in. They're in. Oh wow.
Keep running! You bastards!
They're in! Fucking hell! They are, they're going upstairs like that.
Get them out! Get them out!
ਸਭ ਤੋਂ ਪਹਿਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜਿੱਦਾਂ ਤੁਹਾਨੂੰ ਪਤਾ ਕਿ ਅਹ, ਜੋ ਵੀ ਉੱਥੇ ਇਨਸੀਡੈਂਟ ਹੋਇਆਗਾ, ਕੁਝ ਉੱਥੇ ਬੱਚੇ ਮਾਰੇ ਗਏ ਸੀਗੇ ਜਾਂ ਕੁਛ ਹੋਰ ਸੀ। ਉਸ ਤੋਂ ਬਾਅਦ ਜਿਹੜੀ ਅਹ, ਗੋਰੇ ਲੋਕਾਂ ਦੀ ਕਮਿਊਨਿਟੀ ਆ, ਉਹਨਾਂ ਨੇ ਭੜਕ ਕੇ ਹਨਾ ਕੀ ਕੁਛ ਕੀਤਾ, ਅੱਗਾਂ ਲਾਈਆਂ। ਤੇ ਇਹ ਜਿਹੜਾ ਸਾਰਾ ਕੁਝ ਹੋਇਆਗਾ, ਇਹ ਨਾਰਥ ਯੂਕੇ ਦੇ ਵਿੱਚ ਹੋਇਆਗਾ। ਜਿਹੜਾ ਨਾਰਥ, ਜਿਵੇਂ ਬੈਲਫਾਸਟ ਹੋ ਗਿਆ, ਬਰਮਿੰਘਮ ਹੋ ਗਿਆ, ਕਈ ਏਰੀਏ ਨੇ ਜਿਹੜੇ ਇਹ ਮਤਲਬ ਸ਼ਟ ਡਾਊਨ ਕਰ ਦਿੱਤੇ ਗਏ ਸੀਗੇ ਹਨਾ। ਸੋ ਉਹ- ਉਹ ਹੋਇਆ ਕਿਉਂ ਆ? ਕਿਉਂਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੈਂਟਲੀ ਪ੍ਰਪੇਅਰ ਹੋਣਾ ਪੈਣਾਗਾ। ਕੋਈ ਪਤਾ ਨਹੀਂ ਹੈਗਾ ਅੱਜ ਦੇ ਸਮੇਂ ਦੇ ਵਿੱਚ ਕਿੱਥੋਂ ਕੀ ਗੱਲਬਾਤ ਹੋ ਜੇ। ਸਭ ਤੋਂ ਪਹਿਲੀ ਗੱਲ ਮੈਂ ਕਰਦਾ ਸਟੂਡੈਂਟਾਂ ਦੀ, ਹਨਾ। ਦੇਖੋ, ਮੈਂ ਕਿਸੇ ਗੱਲ ਨੂੰ ਮਾੜਾ ਨਹੀਂ ਕਹਿੰਦਾ ਕਿ ਸਟੂਡੈਂਟ ਮਾੜੇ ਨੇ ਜਾਂ ਕੁਝ ਵੀ। ਦੇਖੋ, ਹਰ ਘਰ ਦਾ ਆਪਣਾ ਮੈਟਰ ਹੈਗਾ, ਆਪਣੀ ਪ੍ਰੈਫਰੈਂਸ ਆ, ਆਪਣੀ ਤੁਸੀਂ ਪ੍ਰਾਇਓਰਿਟੀ ਚੂਜ਼ ਕਰਨੀ ਹੈ, ਕਿਹੜੀ ਕੰਟਰੀ ਜਾਣਾ, ਕਿਹੜੀ ਕੰਟਰੀ ਨਹੀਂ ਜਾਣਾ ਜਾਂ ਕੀ ਕਰਨਾ, ਨਹੀਂ ਕਰਨਾ, ਉਹ ਤੁਹਾਡਾ ਆਪਣਾ ਗਾ। ਮੈਂ ਜਸਟ ਇੱਕ ਇੱਕ ਜਨਰਲ ਗੱਲ ਕਰ ਰਿਹਾ ਗਾ। ਸੋ ਇਹਦਾ ਕਿਸੇ ਵੀ ਕਮਿਊਨਿਟੀ ਦੇ ਨਾਲ ਜਾਂ ਕਿਸੇ ਹੋਰ ਰਿਲੀਜਨ ਦੇ ਨਾਲ ਜਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਜਸਟ ਇੱਕ ਜਨਰਲ ਟਾਕਸ ਨੇ ਤੁਹਾਡੇ ਸਾਰਿਆਂ ਲਈ। ਜਦੋਂ ਆਪਾਂ ਸਟੂਡੈਂਟਸ ਆਉਂਦੇ ਆ ਹਨਾ, ਤਾਂ ਤੁਹਾਨੂੰ ਦੋਸਤੋ ਬੀ ਪ੍ਰਪੇਅਰ ਹੋ ਕੇ ਰਹਿਣਾ ਪੈਣਾਗਾ। ਤੁਸੀਂ ਆਪਣੇ ਮੈਂਟਲੀ ਮਾਈਂਡ ਨੂੰ ਤੇ ਫਿਜ਼ੀਕਲੀ ਸਟਰੋਂਗ ਹੋ ਕੇ ਰਹਿਣਾਗਾ ਇੱਥੇ, ਕਿਉਂਕਿ ਇਹ ਅੱਜ ਦੇ ਹਾਲਾਤ ਥੋੜੇ ਜਿਹੇ ਮਾੜੇ ਨੇਗੇ ਪਹਿਲਾਂ ਨਾਲੋਂ। ਤੁਹਾਨੂੰ ਕਿਸੇ ਨਾ ਕਿਸੇ ਰੇਸਿਜ਼ਮ ਨੂੰ ਜਿਹੜਾ ਸਾਹਮਣਾ ਉਹ ਕਰਨਾ ਪੈ ਸਕਦਾ ਗਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਰਾਹ ਚੱਲਦੇ ਹੋਏ ਕਿਹੜੇ ਬੰਦੇ ਨੇ ਆਪਣੇ ਨਾਲ ਕੀ ਕਰ ਲੈਣਾ ਹਨਾ। ਸੋ ਕਈ ਵਾਰ ਆਪਣੇ ਤੇ ਕੋਈ ਪਾਣੀ ਸੁੱਟ ਸਕਦਾ, ਕੋਈ ਇੰਕ ਸੁੱਟ ਸਕਦਾ, ਕੋਈ ਐਸਿਡ ਸੁੱਟ ਸਕਦਾ, ਕੁਝ ਹੋਰ ਸੁੱਟ ਸਕਦਾ ਨਾ। ਖਾਸ ਕਰਕੇ ਨਾਰਦਰਨ ਜਿਹੜਾ ਯੂਕੇ ਹੈਗਾ ਹਨਾ, ਆਇਰਲੈਂਡ ਵਾਲੇ ਸਾਈਡ ਵਾਲਾ, ਜਿਵੇਂ ਇਹਨੂੰ ਨਾਰਦਰਨ ਆਇਰਲੈਂਡ ਵੀ ਕਹਿ ਦਿੰਦੇ ਆਪਾਂ, ਉਧਰਲੇ ਪਾਸੇ ਵੀ ਇਹਦਾ ਇਫੈਕਟ ਹੈਗਾ ਗਾ। ਤੇ ਜਿਹੜਾ ਪ੍ਰੋਪਰ ਆਪਣਾ ਹੈਗਾ ਗਾ ਇੰਗਲੈਂਡ, ਜਿਹੜਾ ਜਿਹੜਾ ਲੰਡਨ ਤੋਂ ਉੱਪਰਲੇ ਪਾਸੇ ਆ ਜਾਂਦਾ, ਜਿਵੇਂ ਮਾਨਚੈਸਟਰ ਹੋ ਗਿਆ, ਬਰਮਿੰਘਮ ਹੋ ਗਿਆ ਹਨਾ, ਸਕਾਟਲੈਂਡ ਹੋ ਗਿਆ, ਉਧਰਲੇ ਪਾਸੇ ਵੀ ਤੁਹਾਨੂੰ ਪਤਾ ਹੀ ਹੈਗਾ ਕਿ ਇਹ ਸਾਰਾ ਕੁਝ ਚੱਲ ਰਿਹਾ ਹੈਗਾ।
Immigration protests in England led to weekend violence, chaos, and hundreds of arrests. Police in several cities there fought with far right demonstrators that tried to set fire to two hotels where asylum seekers live. Police called the violence staggering. Protests began after last week's deadly stabbing of three young girls. Officials say right wingers falsely blamed the attack on an asylum seeker. The actual suspect is a teenager born in Wales with parents from Rwanda.
ਸੋ ਦੂਜੀ ਗੱਲ ਇਹ ਆ ਵੀ ਆਪਣਾ ਆਪਾਂ ਹੈਗੇ ਆ ਪੰਜਾਬੀ ਬੰਦੇ, ਆਪਣਾ ਖੂਨ ਥੋੜਾ ਜਿਹਾ ਜ਼ਿਆਦਾ ਜਲਦੀ ਖੌਲ ਜਾਂਦਾ ਹੈ ਨਾ। ਸੋ ਦੋਸਤੋ, ਥੋੜਾ ਜਿਹਾ ਤੁਸੀਂ ਕਾਮ ਰਹਿਣਾ ਗਾ, ਕਿਉਂਕਿ ਜਦੋਂ ਤੁਸੀਂ ਔਨ the spot ਕੋਈ ਨਾ ਕੋਈ ਡਿਸੀਜਨ ਲਓਗੇ, ਹੌਜ ਪੌਜ ਦਾ ਮਾਹੌਲ ਤਾਂ ਪਹਿਲਾਂ ਹੀ ਬਣਿਆ ਹੁੰਦਾ, ਸੋ ਤੁਸੀਂ ਸਹੀ ਡਿਸੀਜਨ ਨਹੀਂ ਲੈ ਪਾਉਂਦੇ। ਸੋ ਸਹੀ ਡਿਸੀਜਨ ਨਾ ਲੈਣ ਦੇ ਕਾਰਨ ਆਪਾਂ ਕਈ ਵਾਰ ਜਲਦੀ ਜਲਦੀ 'ਚ ਐਦਾਂ ਦਾ ਡਿਸੀਜਨ ਲੈ ਜਾਂਦੇ ਹਾਂ, ਕੁਛ ਨਾ ਕੁਛ ਬੋਲ ਜਾਂਦੇ ਹਾਂ, ਜਾਂ ਆਪਾਂ ਕੋਈ ਕੋਈ ਇੱਕ ਐਕਸ਼ਨ ਕਰ ਲੈਂਦੇ ਹਾਂ ਹਨਾ, ਕੋਈ ਚੀਜ਼ ਚੱਕ ਕੇ ਮਾਰਤੀ ਜਾਂ ਕੋਈ ਆਪਾਂ ਗਾਲ ਕੱਢਤੀ ਜਾਂ ਕੁਛ ਵੀ ਇੱਦਾਂ ਦਾ ਕਰਤਾ ਹਨਾ। ਤੇ ਮਤਲਬ ਆਪਣੇ ਆਪਾਂ ਆਪਣੇ ਖੂਨ 'ਚ ਨੇ ਵੈਸੇ ਇਹ ਗੱਲਾਂ, ਤੁਹਾਨੂੰ ਪਤਾ ਆਪਾਂ ਪੰਜਾਬੀ ਹਾਂ, ਬਟ ਇਹ ਚੀਜ਼ਾਂ ਨੂੰ ਤੁਸੀਂ ਕਾਈਂਡਲੀ ਇਗਨੋਰ ਕਰੋ। ਜੇ ਤੁਹਾਨੂੰ ਕੋਈ ਵੀ ਵੀ ਗੋਰਾ, ਕਾਲਾ, ਠੀਕ ਹੈ, ਕੋਈ ਵੀ ਐਕਸ ਵਾਈ ਜ਼ੈਡ ਬੰਦਾ ਤੁਹਾਡੇ ਨਾਲ ਕੋਈ ਮਿਸਬਿਹੇਵ ਕਰਦਾ, ਤੁਸੀਂ YouTube ਦੇ ਉੱਤੇ, Instagram, Facebook ਦੇ ਉੱਤੇ ਹਜ਼ਾਰਾਂ ਵੀਡੀਓ ਦੇਖੀਆਂ ਹੋਣੀਆਂ ਨੇਗੀਆਂ ਕਿ ਪੰਜਾਬੀ ਭਾਈਚਾਰੇ ਨੂੰ ਇੱਕ ਬਜ਼ੁਰਗ ਦੀ ਵੀਡੀਓ ਬਹੁਤ ਵਾਇਰਲ ਹੋਈ ਸੀਗੀ ਕਿ ਉਹਨੂੰ ਇੱਕ ਗੋਰੇ ਵੱਲੋਂ ਤੰਗ ਕੀਤਾ ਜਾ ਰਿਹਾ ਹੈਗਾ। ਤੇ ਇੱਕ ਹੋਰ ਵੀਡੀਓ ਦੇਖੀ ਸੀ ਮੈਂ, ਗੋਰਾ ਭੱਜਦਾ ਭੱਜਦਾ ਸਟੋਰ ਚੋਂ ਆਇਆ, ਸਟੋਰ ਚੋਂ ਆ ਕੇ ਤੇ ਉਹਨੇ ਹੈਮਰ ਚੱਕਿਆ ਤੇ ਆਪਣੇ ਪੰਜਾਬੀ ਦੀ ਗੱਡੀ ਨੂੰ ਜਾਂ ਇੰਡੀਅਨ ਬੰਦੇ ਦੀ ਗੱਡੀ ਨੂੰ ਹਿੱਟ ਕਰਨ ਲੱਗ ਗਿਆ ਹਨਾ। ਸੋ I think ਉਹ 'ਚ ਸ਼ਾਇਦ ਲੇਡੀ ਵੀ ਸੀ ਜਿੱਥੋਂ ਤੱਕ ਮੈਨੂੰ ਯਾਦ ਆ। ਇਹ ਸਾਰੀਆਂ ਵੀਡੀਓਜ਼ ਨਾ ਮੈਂ ਇਸ ਵੀਡੀਓ ਦੇ ਸਾਈਡ ਦੇ ਉੱਤੇ ਚਲਾ ਦੂੰਗਾ ਜਾਂ ਫਿਰ ਮੈਂ ਇਸ ਵੀਡੀਓ ਦੇ ਐਂਡ ਦੇ ਵਿੱਚ ਚਲਾ ਦੂੰਗਾ ਹਨਾ। ਸੋ ਇਹ ਤੁਸੀਂ ਜ਼ਰੂਰ ਦੇਖਿਓ ਇਹ ਸਾਰੀਆਂ ਚੀਜ਼ਾਂ। ਸੋ ਉਹ ਚੀਜ਼ਾਂ ਨੂੰ ਇਗਨੋਰ ਕਰਨਾ, ਤੁਸੀਂ ਜ਼ਿਆਦਾ ਬੋਲਣਾ ਨਹੀਂ ਹੈਗਾ ਜਾਂ ਕਿਸੇ ਨਾਲ ਬਹਿਸਬਾਜ਼ੀ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈਗੀ। ਆਪਣਾ ਕਾਮ ਰਹੋ, ਜੇ ਕੋਈ ਬੋਲਦਾ ਵੀ ਆ, ਠੀਕ ਹੈ, ਉਹਨੂੰ ਸੌਰੀ ਕਹਿ ਕੇ ਉੱਥੋਂ ਨਿਕਲ ਜਾਓ। ਆਪਣਾ ਅਗਲੇ ਦਾ ਵਹੀਕਲ ਨੰਬਰ ਨੋਟ ਕਰੋ, ਵਹੀਕਲ ਨੰਬਰ ਨੋਟ ਕਰਕੇ ਤੁਸੀਂ ਪੁਲਿਸ ਨੂੰ ਇਨਫੋਰਮ ਕਰੋ, ਜੋ ਵੀ ਬਣਦੀ ਕਾਰਵਾਈ ਹੋਊਗੀ ਪੁਲਿਸ ਆਪੇ ਕਰ ਲਊਗੀ ਅਗਰ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਕੁਛ। ਹੋਰ। ਬਹੁਤ ਐਡਵਾਂਸ ਕੰਟਰੀਆਂ ਨੇ, ਲਾਫੁਲ ਕੰਟਰੀਆਂ ਨੇਗੀਆਂ, ਹਿਊਮਨ ਰਾਈਟਸ ਹੈਗੇ ਨੇਗੇ, ਤੁਸੀਂ ਸੇਫ ਹੋ, ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਮੈਂਟਲੀ ਪ੍ਰਪੇਅਰ ਹੋ ਕੇ ਰਹਿਣਾ ਪੈਣਾ, ਹਨਾ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਨੇਗੀਆਂ ਆਪਾਂ ਨੂੰ ਧਿਆਨ ਰੱਖਣ ਵਾਲੀਆਂ। ਆਪਾਂ ਕਈ ਵਾਰ ਗਰੋਸਰੀ ਸਟੋਰ ਦੇ ਉੱਤੇ ਜਾਂਦੇ ਆਂਗੇ, ਉੱਥੇ ਆਪਣੇ ਨਾਲ ਕੋਈ ਨਾ ਕੋਈ ਇੰਸੀਡੈਂਟ ਹੋ ਸਕਦਾ ਗਾ। ਆਪਾਂ ਕੋਈ ਕਾਲਜ ਜਾਂਦੇ ਹਾਂ, ਯੂਨੀਵਰਸਿਟੀ ਜਾਂਦੇ ਹਾਂ, ਕੋਈ ਜੌਬ ਤੇ ਜਾਂਦੇ ਹਾਂ, ਖਾਸ ਕਰਕੇ ਜਦੋਂ ਆਪਾਂ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹਾਂ, ਆਪਾਂ ਟ੍ਰੇਨਾਂ ਯੂਜ਼ ਕਰਦੇ ਹਾਂ, ਆਪਾਂ ਮੈਟਰੋ ਯੂਜ਼ ਕਰਦੇ ਹਾਂ, ਆਪਾਂ ਬੱਸਸ ਯੂਜ਼ ਕਰਦੇ ਹਾਂ, ਉਹਦੇ ਵਿੱਚ ਤੁਹਾਨੂੰ ਪਤਾ ਡਿਫਰੈਂਟ ਡਿਫਰੈਂਟ ਕਮਿਊਨਿਟੀਜ਼ ਦੇ ਲੋਕ ਬੈਠੇ ਹੁੰਦੇ ਨੇਗੇ। ਉਹਦੇ ਵਿੱਚ ਗੋਰੇ ਵੀ ਨੇ, ਉਹ 'ਚ ਕਾਲੇ ਵੀ ਨੇ, ਉਹ 'ਚ ਇੰਡੀਅਨ ਵੀ ਨੇ, ਉਹ 'ਚ ਸਿੱਖ ਵੀ ਨੇ, ਉਹ 'ਚ ਹਿੰਦੂ ਵੀ ਨੇ, ਉਹ 'ਚ ਮੁਸਲਿਮ ਵੀ ਨੇ, ਸਭ ਨੇਗੇ, ਠੀਕ ਹੈ, ਪਬਲਿਕ ਟਰਾਂਸਪੋਰਟ ਦੇ ਵਿੱਚ। ਪਰ ਉੱਥੋਂ ਕਿਹੜੇ ਬੰਦੇ ਨੇ ਤੁਹਾਨੂੰ ਟਾਰਗੇਟ ਕਰ ਲੈਣਾ ਗਾ, ਕਿਹੜੇ ਬੰਦੇ ਨੇ ਤੁਹਾਡੇ ਨਾਲ ਰੈਸਿਜ਼ਮ ਕਰ ਦੇਣਾ ਗਾ, ਜਾਂ ਕਿਹੜੇ ਬੰਦੇ ਨੇ ਤੁਹਾਨੂੰ ਹਾਰਮ ਕਰ ਦੇਣਾ, ਹਨਾ, ਉਹ ਚੀਜ਼ਾਂ ਮਤਲਬ ਤੁਹਾਨੂੰ ਸਮਝਣੀਆਂ ਪੈਣਗੀਆਂ। ਤੁਹਾਨੂੰ ਉਹਦੇ ਲਈ ਕਿਤੇ ਨਾ ਕਿਤੇ ਆਪਣੇ ਮਾਈਂਡ ਦੇ ਵਿੱਚ ਥੋੜ੍ਹਾ ਬਹੁਤਾ ਪ੍ਰਪੇਅਰ ਹੋ ਕੇ ਰਹਿਣਾ ਪਊਗਾ, ਕਿਉਂਕਿ ਜੇ ਕੋਈ ਸਾਹਮਣੇ ਤੁਹਾਡੇ ਵੱਲੋਂ ਕੋਈ ਚੀਜ਼ ਆਉਂਦੀ ਆ ਤਾਂ ਤੁਸੀਂ ਕਿੱਦਾਂ ਸੇਫ ਰਹਿਣਾ ਜਾਂ ਕੁਛ ਵੀ ਆ, ਉਹ ਸਾਰਾ ਕੁਝ ਤੁਹਾਨੂੰ ਅਕੋਰਡਿੰਗ ਟੂ the situation ਤੁਹਾਨੂੰ ਖੁਦ ਪ੍ਰਪੇਅਰ ਹੋ ਕੇ ਰਹਿਣਾ ਪਊਗਾ। ਸੋ ਇਹ ਇਹ ਬਹੁਤ ਮਤਲਬ ਇਹ ਸੈਂਸਿਟਿਵ ਗੱਲਾਂ ਹੁੰਦੀਆਂ ਨੇਗੀਆਂ।
Rotherham this afternoon. A mob is attacking police officers with furniture from a hotel they have smashed their way into, all the while chanting Yorkshire. Masked men have been going round trying to break into the hotel, which, they believe, houses asylum seekers. At times, the police appear overwhelmed. People have been seen at the windows of the hotel, but that does not stop the mob trying to set fire to it.
These thugs and hooligans who are causing mayhem in communities have to be arrested, brought before the courts, and they have to suffer consequences for their actions. That's the focus this weekend.
In Middlesbrough, a crowd of around three hundred marched through the city centre. This event was less violent, although there were reports of missiles being thrown at the police and some arrests were made.
This isn't protest. You know, this isn't acceptable behaviour. This is violent thuggery, and that's the way we'll deal with it. We've made arrests, we'll continue to make arrests, and I want a real message for people out there. It's just because you haven't been caught yet, we're coming after you. We're looking at C C T V, uh, we're looking at the evidence we've got.
ਤੇ ਇੱਕ ਮੇਰੀ ਸਾਰਿਆਂ ਨੂੰ ਹੋਰ ਬੇਨਤੀ ਹੈਗੀ, ਹਨਾ, ਕਿ ਆਪਾਂ ਐਜ਼ ਏ ਗੁੱਡ ਹਿਊਮਨ, ਹਨਾ, ਜਿਹੜੀਆਂ ਪੋਜ਼ੀਟਿਵ ਨਿਊਜ਼ ਨੇਗੀਆਂ ਉਹ ਜ਼ਿਆਦਾ ਵਧੀਆ ਸ਼ੇਅਰ ਕਰਿਆ ਕਰੀਏ, ਤੇ ਇੰਸਟੈਡ ਆਫ ਕਿ ਇਹ ਉਹੋ ਜਿਹੀ ਚੀਜ਼ਾਂ ਨਾ ਕਰਿਆ ਕਰੀਏ ਜਿਹਦੇ ਕਿਸੇ ਵੀ ਕਮਿਊਨਿਟੀ ਦਾ, ਹਨਾ, ਕੋਈ ਨੁਕਸਾਨ ਹੋਵੇ ਜਾਂ ਕੁਛ ਹੋਰ ਹੋਵੇ। ਸਾਰਿਆਂ ਦੀ ਰਿਸਪੈਕਟ ਕਰੋ, ਸਾਰੇ ਵਧੀਆ ਬੰਦੇ ਨੇਗੇ, ਸਾਰੇ ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਆਪਣੇ ਲਈ ਇੱਕ ਬਰਾਬਰ ਨੇਗੇ, ਹਨਾ। ਸੋ ਇਹ ਚੀਜ਼ਾਂ ਸੀਗੀਆਂ, ਕਿਉਂਕਿ ਇਹ ਇਹ ਇਹਨਾਂ ਮੇਰੀ ਇੱਕ ਦੋ ਬੰਦਿਆਂ ਨਾਲ ਲੋਕਲ ਗੱਲ ਵੀ ਹੋਈ ਹੈਗੀ ਉੱਥੇ ਜਿਸ ਟਾਈਮ ਮੈਂ ਇੰਗਲੈਂਡ ਦੇ ਵਿੱਚ ਸੀਗਾ।
ਤੇ ਗੱਲ ਵੀ ਹੋਈ ਹੈਗੀ ਤੇ ਮੈਂ ਮਿਲਿਆ ਵੀ ਹੈਗਾ ਕਈ ਬੰਦਿਆਂ ਨੂੰ, ਤੇ ਸਾਡੀ ਵਿਚਾਰਧਾਰਾ ਵੀ ਇਹ ਮਤਲਬ ਅਸੀਂ ਵਿਚਾਰ ਚਰਚਾ ਕਹਿ ਸਕਦੇ ਹਾਂ, ਵਿਚਾਰ ਚਰਚਾ ਕਾਫੀ ਕਰੀ ਹੈ ਹਨਾ ਅਸੀਂ ਇਹ ਟਾਕ ਦੇ ਉੱਤੇ ਵੀ ਕਿਉਂ ਹੋ ਰਿਹਾ ਸਾਰਾ ਕੁਛ ਇਹ ਜਾਂ ਕਿਵੇਂ ਹੈਗਾ। ਕਿਉਂਕਿ ਜਿਹੜੇ ਆਪਣੇ ਪੁਰਾਣੇ ਬੰਦੇ ਸੈੱਟ ਹੋਏ ਹੋਏ ਨੇ, ਉਹ ਤਾਂ ਦੇਖੋ ਸੈੱਟ ਨੇਗੇ, ਹਰ ਕੋਲੇ ਆਪਣੀਆਂ ਆਪਣੀਆਂ ਗੱਡੀਆਂ ਨੇ, ਘਰ ਨੇ, ਕੰਮ ਬਿਜ਼ਨਸ ਖੋਲ੍ਹੇ ਹੋਏ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਜਾਂ ਉਹਨਾਂ ਨੂੰ ਕੋਈ ਹਿਸਾਬ ਕਿਤਾਬ ਨਹੀਂ ਹੋਣਾ। ਜਿਹੜੇ ਤੁਸੀਂ ਆਪਾਂ ਨਵੇਂ ਜਾ ਰਹੇ ਹਾਂ ਸਾਰੇ ਹਨਾ, ਮੈਂ ਅੱਜ ਕਿਸੇ ਕੰਟਰੀ ਦੇ ਵਿੱਚ ਜਾ ਕੇ ਸੈੱਟ ਹੋਣਾ ਚਾਹਾਂ ਜਾਂ ਕੁਛ ਹੋਰ ਕਰਾਂ ਹਨਾ, ਮੇਰੇ ਵਰਗੇ ਨਵੇਂ ਬੰਦਿਆਂ ਵਾਸਤੇ ਥੋੜ੍ਹਾ ਜਿਹਾ ਇਹ ਪ੍ਰੋਬਲਮ ਆਉਣੀ ਹੈਗੀ ਸੈੱਟ ਹੋਣ ਦੇ ਵਿੱਚ। ਸੋ ਮੈਂ ਕਿਤੇ ਜਾਵਾਂ, ਮੈਨੂੰ ਕੋਈ ਇਹ ਐਕਸ ਵਾਈ ਜ਼ੈਡ ਬੰਦਾ ਮੇਰੇ 'ਤੇ ਕੋਈ ਨਾ ਕੋਈ ਚੀਜ਼ ਸਿੱਟੇ ਜਾਂ ਕੁਛ ਹੋਰ ਕਰੇ ਜਾਂ ਮੈਨੂੰ ਹਾਰਮ ਕਰਨ ਦੀ ਕੋਸ਼ਿਸ਼ ਕਰੇ, ਜਿੱਦਾਂ ਉਹ ਵੀਡੀਓ ਦੇ ਵਿੱਚ ਉਹ ਗੱਡੀ ਦੇ ਉੱਤੇ ਹੈਮਰ ਮਾਰ ਰਿਹਾ ਹਨਾ, ਮੇਰੀ ਗੱਡੀ 'ਤੇ ਇੱਦਾਂ ਹੈਮਰ ਮਾਰਨ ਦੀ ਕੋਸ਼ਿਸ਼ ਕਰੇ ਕੁਝ, ਉਹ ਮੈਂ ਦੇਖਣਾ ਕਿ ਮੈਂ ਇੱਥੋਂ ਗੱਡੀ ਭਜਾਉਣੀ ਆ, ਆਪਦਾ ਸੇਫ ਹੋਣਾ ਪਹਿਲਾਂ, ਫਿਰ ਪੁਲਿਸ ਕਾਲ ਕਰਨੀ ਹੈ ਕਿਵੇਂ ਆ। ਇਹ ਬਾਹਲੀਆਂ ਹੁੰਦੀਆਂ ਛੋਟੀਆਂ ਗੱਲਾਂ ਨੇ ਪਰ ਬਣ ਬਹੁਤ ਵੱਡੀਆਂ ਜਾਂਦੀਆਂ ਨੇ ਹਨਾ। ਸੋ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਹੈਗੀ, ਉਹ ਚਾਹੇ ਆਪਣੇ ਬਜ਼ੁਰਗ ਨੇਗੇ, ਚਾਹੇ ਭੈਣ ਭਰਾ ਨੇ, ਆਪਣੇ ਬੱਚੇ ਨੇ ਜਾਂ ਜੋ ਵੀ ਨੇ ਹਨਾ, ਸਾਰੇ ਜਾਣੇ ਦੀ ਬੇਨਤੀ ਹੈ ਜੀ ਸਾਰਿਆਂ ਨੂੰ, ਤੁਸੀਂ ਥੋੜ੍ਹਾ ਜਿਹਾ ਕਾਮ ਰਹੋ, ਆਪਣੇ ਆਪ ਨੂੰ ਸ਼ਾਂਤ ਰੱਖੋ। ਜੇ ਤੁਹਾਡੇ ਨਾਲ ਕੋਈ ਇੰਸੀਡੈਂਟ ਹੁੰਦਾ ਗਾ ਤਾਂ ਰਾਈਟ ਅਵੇ ਪੁਲਿਸ ਕਾਲ ਕਰੋ ਤੇ ਮੌਕੇ ਦੇ ਉੱਤੇ ਆਪ ਕੁਛ ਕਰਨ ਦੀ ਕੋਸ਼ਿਸ਼ ਨਾ ਕਰੋ, ਈਵਨ ਕੋਈ ਲਫ਼ਜ਼ ਬੋਲਣ ਦੀ ਵੀ ਕੋਸ਼ਿਸ਼ ਨਾ ਕਰੋ। ਕੋਈ ਪਤਾ ਨਹੀਂ ਹੁੰਦਾ ਕਿਹੜਾ ਲਫ਼ਜ਼ ਕਦੋਂ ਕਿਸ 'ਤੇ ਭਾਰੀ ਪੈ ਜਾਣਾ ਹਨਾ, ਕਿਉਂਕਿ ਜਦੋਂ ਤੁਸੀਂ ਲਫ਼ਜ਼ ਬੋਲੋਗੇ, ਆਰਗੂਮੈਂਟ ਸ਼ੁਰੂ ਹੋ ਗਿਆ, ਤੁਸੀਂ ਉਸ ਸਿਚੁਏਸ਼ਨ ਨੂੰ ਟਾਈਮ ਦੇਤਾ।
I utterly condemn the far-right thuggery we've seen this weekend. Be in no doubt, those that have participated in this violence will face the full force of the law. The police will be making arrests, individuals will be held on remand, charges will follow, and convictions will follow. I guarantee you will regret taking part in this disorder, whether directly or those whipping up this action online and then running away themselves. This is not protest. It is organised, violent thuggery, and it has no place on our streets or online.
ਜਦੋਂ ਤੁਸੀਂ ਉਸ ਸਿਚੁਏਸ਼ਨ ਨੂੰ ਟਾਈਮ ਦੇਤਾ, ਉਹ ਹੌਜ ਪੌਜ ਵਾਲੇ ਮਾਹੌਲ ਦੇ ਵਿੱਚ ਤੁਸੀਂ ਉਸ ਟਾਈਮ ਹੋਵੋਗੇ ਤਾਂ ਤੁਹਾਡਾ ਓਬਵੀਅਸਲੀ ਗੱਲ ਆ, ਤੁਹਾਡੇ ਦਿਮਾਗ 'ਚ ਹਜ਼ਾਰਾਂ ਗੱਲਾਂ ਆਉਣੀਆਂ ਨੇ ਤੇ ਉਹ ਹਜ਼ਾਰਾਂ ਗੱਲਾਂ ਦੇ ਵਿੱਚੋਂ ਕਿਸੇ ਨਾ ਕਿਸੇ ਇੱਕ ਗੱਲ ਨੇ ਤੁਹਾਡੇ ਦਿਮਾਗ ਨੂੰ ਹਿੱਟ ਕਰ ਜਾਣਾ। ਹਿੱਟ ਕਰਨ ਤੋਂ ਬਾਅਦ ਤੁਸੀਂ ਇਹੋ ਜਿਹਾ ਕੋਈ ਨਾ ਕੋਈ ਕੁਇਕ ਐਕਸ਼ਨ ਲੈ ਲੈਣਾ ਗਾ ਜਿਹੜਾ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਣਾ।
ਤੇ ਇਹਦੇ ਨਾਲ ਜਦੋਂ ਆਪਾਂ ਮੰਨ ਲਓ ਕਈ ਵਾਰ ਕੋਈ ਗੋਰੇ, ਕਾਲੇ ਜਾਂ ਜੋ ਵੀ ਹਨਾ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਇੱਕ ਜਨਰਲ ਗੱਲ ਕਰ ਰਿਹਾ। ਜਦੋਂ ਇੱਦਾਂ ਦੀ ਵੀਡੀਓਜ਼ ਲੀਕ ਹੁੰਦੀਆਂ ਨੇ ਹਨਾ, ਕੋਈ ਉਹ ਆਪਾਂ ਨੂੰ ਹਾਰਮ ਕਰਦੇ ਆ ਤੇ ਆਪਣੇ ਬੰਦੇ ਭੱਜਦੇ ਨੇ, ਜਿਵੇਂ ਉਹ ਬਜ਼ੁਰਗ ਭੱਜ ਰਹੇ ਸੀਗੇ ਹਨਾ ਆਪਣੀ ਜਾਨ ਬਚਾ ਕੇ ਜਾਂ ਕੁਛ ਵੀ ਹੈ। ਸੋ ਉਹ ਚੀਜ਼ਾਂ ਦੇਖਦੇ ਜਦੋਂ ਉਹ ਇੰਟਰਨੈਟ ਤੇ ਆਉਂਦੀਆਂ ਨੇ ਨਾ, ਇੱਕ ਕਮਿਊਨਿਟੀ ਬੇਸਡ ਕੰਮ ਹੋ ਜਾਂਦਾ ਹਨਾ, ਕੋਈ ਵੀ ਹੈਗਾ।
Attention, attention, this is a police message. The crowd should disperse immediately, as force is about to be used against violent individuals. No further warnings will be given.
They're in. Oh, wow.
Fucking run there! You bastards!
They're in! Fucking hell! They are the going upstairs at that.
Get them out! Get them out!
Stand over, it's stand over. We've tipped over boiling point here. Fucking hell. They're in there.
Go in there!
ਸੋ ਇੱਕ ਆਪਾਂ ਕਮਿਊਨਿਟੀ ਨੂੰ ਵੀ ਸੇਫ ਰੱਖਣਾ, ਆਪਣੀ ਨੂੰ ਰਿਸਪੈਕਟ ਵੀ ਉਵੇਂ ਰੱਖਣੀ ਆ, ਸਾਰਾ ਕੁਝ ਆਪਾਂ ਮੇਨਟੇਨ ਕਰਕੇ ਰੱਖਣਾ ਗਾ ਹਨਾ। ਤੋ ਮੈਂ ਚਲਾਉਂਗਾ ਸਾਈਡ ਦੇ ਉੱਤੇ ਵੀਡੀਓ ਜਾਂ ਬਾਅਦ ਚ ਚਲਾ ਦੂੰਗਾ ਇਸ ਵੀਡੀਓ ਤੋਂ। ਤੁਸੀਂ ਸਾਰੀਆਂ ਵੀਡੀਓਜ਼ ਜ਼ਰੂਰ ਦੇਖਿਓ ਤੇ ਉਹ ਵੀਡੀਓਜ਼ ਦੇਖ ਕੇ ਤੁਸੀਂ ਹੋਰ ਵੀ ਗੂਗਲ ਆਊਟ ਕਰਿਓ ਜਾਂ ਆਪਣੇ ਆਪ ਨੂੰ ਕਿੱਦਾਂ ਤੁਸੀਂ ਸਹੀ ਰੱਖਣਾ ਗਾ, ਤੁਸੀਂ ਤੁਹਾਡੇ ਕੋਲੇ ਕਿਹੜੇ ਕਿਹੜੇ ਐਮਰਜੈਂਸੀ ਨੰਬਰ ਨੇਗੇ ਜਾਂ ਕੀ ਤੁਹਾਡਾ ਤੁਸੀਂ ਕਰ ਸਕਦੇ ਹੋ ਹਨਾ। ਉਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਨਾਲ ਨੋਟ ਡਾਊਨ ਕਰਕੇ ਰੱਖਣੀਆਂ ਨੇਗੀਆਂ ਵੀ ਕਿੱਦਾਂ ਅਸੀਂ ਬਚਣਾ ਕਿਸੇ ਚੀਜ਼ ਤੋਂ ਜਾਂ ਕੀ ਗੱਲਬਾਤ ਹੈਗੀ ਆ। ਉਹ ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।